ਦਾਸ ਨੇ ਇੱਕ ਬਾਠੀ ਤੋਂ ਸੇਵਾ ਸ਼ੁਰੂ ਕੀਤੀ ਆਮ ਆਮ ਇੱਕ ਸਿੱਖ ਦਾ ਪੁੱਤਰ ਹਾਂ ਤੇ ਗੁਰਮਤਿ ਨੂੰ ਸਮਝਿਆ ਤੇ ਇੱਥੋਂ ਤੱਕ ਪਹੁੰਚੇ ਹਾਂ ਕਿ ਜਿਹੜੇ ਵੀ ਹੁਕਮਨਾਮੇ 2 ਦਸੰਬਰ ਨੂੰ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਨਿਕਲੇ ਨੇ ਕਿਉਂਕਿ ਜਿਹੜੇ ਵੀ ਹੁਕਮਨਾਮੇ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਨਿਕਲਦੇ ਨੇ ਉਹਨਾਂ ਹੁਕਮਨਾਮਿਆਂ ਦੇ ਵਿੱਚ ਕੋਈ ਵੀ ਫੇਰਬਦਲ ਨਹੀਂ ਕੀਤਾ ਜਾ ਸਕਦਾ ਅੱਜ ਅਸੀਂ ਸਾਰੇ ਜਾਣਦੇ ਹਾਂ ਕਿ ਕਿਵੇਂ ਸਾਡੇ ਗੁਰਦੁਆਰਿਆਂ ਦੇ ਵਿੱਚ ਦਖਲਦਾਨੀ ਜਿਹੜੀ ਹੈ ਵੱਡੇ ਪੱਧਰ ਤੇ ਵਧੀ ਹੈ ਕਿ ਸਾਡੇ ਆਪਸੀ ਵਖਰੇਵੇਂ ਕੋਈ ਇੰਨੇ ਵੀ ਵੱਡੇ ਨਹੀਂ ਕਿ ਸਾਡੇ ਆਪਸੀ ਵਖਰੇਵਿਆਂ ਦਾ ਲਾਭ ਕੋਈ ਦੂਜਾ ਲੈ ਜਾਵੇ ਅੱਜ ਪੰਜਾਬ ਦੇ ਵਿੱਚ ਹੀ ਸਿੱਖਾਂ ਨੂੰ ਘਟ ਗਿਣਤੀ ਕੌਮ ਬਣਾਉਣ ਦੇ ਲਈ ਇੱਥੇ ਬਾਹਰ ਤੋਂ ਲਿਆ ਕੇ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਪ੍ਰਵਾਸ ਕਰਵਾਇਆ ਜਾ ਰਿਹਾ ਹੈ ਔਰ ਪੰਜਾਬ ਜਿਹੜਾ ਸਿੱਖਾਂ ਦਾ ਹੋਮਲੈਂਡ ਹੈ ਇੱਥੇ ਹੀ ਸਿੱਖ ਘਟ ਗਿਣਤੀ ਦੇ ਵਿੱਚ ਕੀਤੇ ਜਾ ਰਹੇ ਨੇ ਤੁਸੀਂ ਮੈਂ ਕੌਮ ਨੂੰ ਅਪੀਲ ਕਰਦਾ ਵਾਂ ਅੱਜ ਇੱਕ ਮੁੱਠ ਹੁਣ ਦੀ ਲੋੜ ਹੈ ਗੁਰੂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਆਉਣ ਦੀ ਲੋੜ ਹੈ ਕਿ ਸਿੱਖ ਦੇ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਪਰੇ ਉਜਾੜ ਸਾਡੇ ਲਈ ਪਹਿਲਾਂ ਗੁਰੂ ਗ੍ਰੰਥ ਹੈ ਗੁਰੂ ਪੰਥ ਹੈ ਪੰਥ ਦੀਆਂ ਰਵੈਤਾਂ ਨੇ ਅੱਜ ਜਿੱਡੇ ਮਾਰੂ ਹਮਲੇ ਨੇ ਸਾਡੇ ਤੇ ਅਰਦਾਸਾਂ ਤੱਕ ਸਾਡੀਆਂ ਬਦਲੀਆਂ ਜਾ ਰਹੀਆਂ ਨੇ ਇਹ ਗੁੰਗੇ ਤੇ ਬੋਲੇ ਬਣਨ ਦਾ ਸਮਾਂ ਨਹੀਂ ਹੈ ਪੰਥ ਦੇ ਜਾਗਣ ਦਾ ਸਮਾਂ ਹੈ ਤਾਂ ਕਿ ਜਦੋਂ ਕਿਤੇ ਤੁਹਾਨੂੰ ਲੱਗੇ ਕਿ ਸਾਡੇ ਵਿੱਚ ਕੋਈ ਨੁਕਸ ਹੈ ਅਸੀਂ ਪੰਥ ਦੇ ਅਸੂਲਾ ਤੋਂ ਟੁੱਟ ਰਹੇ ਆ ਤਾਂ ਉਸ ਵੇਲੇ ਸਾਨੂੰ ਤੁਸੀਂ ਕਹਿ ਦਿਓ ਇਹ ਜਥੇਦਾਰੀ ਨਹੀਂ ਆ ਇਹ ਸੇਵਾਦਾਰੀ ਆ ਆਖਰੀ ਸਾਹ ਤੱਕ ਪੰਥ ਦੀ ਚੜ੍ਹਦੀ ਕਲਾ ਦੇ ਲਈ ਅਸੀਂ ਦੁੱਜਾਂਗੇ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਅੱਜ ਤੜਕਸਾਰ ਹੀ ਤਖਤ ਸ਼੍ਰੀ ਗੁਰ ਸਾਹਿਬ ਦੇ ਵਿੱਚ ਦਸਤਾਰ ਬੰਦੀ ਕਰ ਦਿੱਤੀ ਗਈ ਹੈ ਦਸੀਕੇ ਨਹੰਗ ਸਿੰਘਾਂ ਦੇ ਵੱਲੋਂ ਬੀਤੇ ਕੱਲ ਨਵੇਂ ਜਥੇਦਾਰ ਦੀ ਸੇਵਾ ਸੰਭਾਲ ਦਾ ਵਿਰੋਧ ਦਾ ਐਲਾਨ ਕੀਤਾ ਗਿਆ ਸੀ ਉਹਨਾਂ ਕਹਿ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਥੇਦਾਰਾਂ ਨੂੰ ਹਟਾਉਣ ਦਾ ਉਹਨਾਂ ਨੂੰ ਫੈਸਲਾ ਮਨਜ਼ੂਰ ਨਹੀਂ ਹੈ ਜਿਸ ਜਿਸ ਕਰਕੇ ਹੋ ਨਵੇਂ ਜਥੇਦਾਰ ਦੀ ਦਸਤਾਰਬੰਦੀ ਨਹੀਂ ਹੋਣ ਦੇਣਗੇ ਤੁਹਾਨੂੰ ਦੱਸਦੀ ਕਿ ਅੱਜ ਤੈਸ ਸਮੇ ਤੋਂ ਪਹਿਲਾਂ ਹੀ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਸਖਤ ਸ਼ਰੀਕ ਇਸ ਗੜ ਸਾਹਿਬ ਵਿਖੇ ਦਸਤਾਰਬੰਦੀ ਕਰ ਦਿੱਤੀ ਗਈ ਹੈ ਜਿਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਵੀ ਸਾਹਮਣੇ ਆਇਆ ਹੈ ਉਹਨਾਂ ਕਹਿ ਕੇ 2 ਦਸੰਬਰ ਵਾਲੇ ਫੈਸਲੇ ਨੂੰ ਲੈ ਕੇ ਕਈ ਲੋਕਾਂ ਦੇ ਵੱਲੋਂ ਪਰਫਲਾਇਆ ਜਾ ਰਿਹਾ ਹੈ ਪਰ ਉਹਨਾਂ ਨੇ ਕਿਹਾ ਕਿ ਉਹ ਸਪਸ਼ਟ ਕਰਨਾ ਚਾਹੁੰਦੇ ਨੇ ਕਿ 2 ਦਸੰਬਰ ਨੂੰ ਸੁਣਾਇਆ ਹੋਇਆ ਹੁਕਮਨਾਮਾ ਉਸੇ ਤਰ੍ਹਾਂ ਇਨ ਬਿਨ ਲਾਗੂ ਰਹੇਗਾ ਉਸ ਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ ਜਾਏਗੀ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕੀ ਫਤਿਹ ਜੋ ਹਮ ਰੀਬ ਦਿਹੋਤੀ ਮੇਰੇ ਸਤਿਗੁਰਾ ਸਾਬਿਦ ਤੁਮਹਰ ਜਾਣੋ ਆਪੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਸਦਕਾ ਜੋ ਵੀ ਪੰਥ ਨੇ ਸੇਵਾਦਾਰੀ ਬਖਸ਼ੀ ਹੈ ਅਸੀਂ ਸੱਚੇ ਪਾਤਸ਼ਾਹ ਜੀ ਦਾ ਸਮੂਹ ਪੰਥ ਦਾ ਜਿੱਥੇ ਧੰਨਵਾਦ ਕਰਦੇ ਹਾਂ ਕਿਉਂਕਿ ਦਾਸ ਦੇ ਬਾਰੇ ਕਈਆਂ ਨੂੰ ਹੋਵੇਗਾ ਵੀ ਕੀ ਨਿੱਜੀ ਜੀਵਨ ਹੈ ਦਾਸ ਨੇ ਇੱਕ ਪਾਠੀ ਤੋਂ ਸੇਵਾ ਸ਼ੁਰੂ ਕੀਤੀ ਆਂ ਆਮ ਆਮ ਇੱਕ ਸਿੱਖ ਦਾ ਪੁੱਤਰ ਹਾਂ ਤੇ ਗੁਰਮਤਿ ਨੂੰ ਸਮਝਿਆ ਤੇ ਇੱਥੋਂ ਤੱਕ ਪਹੁੰਚੇ ਹਾਂ ਜਿੱਥੋਂ ਤੱਕ ਮੈਂ ਸਮਝਦਾ ਹਾਂ ਕਿ ਅੱਜ ਜਿਹੜੇ ਹਾਲਾਤ ਨੇ ਧਾਰਮਿਕ ਤੌਰ ਤੇ ਸਮਾਜਿਕ ਤੌਰ ਤੇ ਜਾਂ ਫਿਰ ਰਾਜਨੀਤਿਕ ਤੌਰ ਤੇ ਉਹ ਕੋਈ ਸਾਡੇ ਬਹੁਤੇ ਚੰਗੇ ਨਹੀਂ ਹਨ ਅੱਜ ਅਸੀਂ ਸਾਰੇ ਜਾਣਦੇ ਹਾਂ ਕਿ ਕਿਵੇਂ ਸਾਡੇ ਗੁਰਦੁਆਰਿਆਂ ਦੇ ਵਿੱਚ ਦਖਲਅਦਾਜ਼ੀ ਜਿਹੜੀ ਹੈ ਵੱਡੇ ਪੱਧਰ ਤੇ ਵਧੀ ਹੈ ਦਿਲ ਉਦੋਂ ਸਾਡਾ ਬਲੁੰਦ ਰਿਆ ਗਿਆ ਜਦੋਂ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਵੇ ਤੇ ਗੁਰੂ ਦੇ ਅੱਗੇ ਲੱਗੀਆਂ ਜਿਹੜੀਆਂ ਗੋਲਕਾਂ ਨੇ ਗੋਲਕਾਂ ਨੂੰ ਗੈਸ ਦੇ ਨਾਲ ਵਧਿਆ ਗਿਆ ਭੰਨਿਆ ਗਿਆ ਔਰ ਪੰਥ ਇਹਨੂੰ ਬਰਦਾਸ਼ਤ ਕਰਦਾ ਰਿਹਾ ਸਮਾਜਿਕ ਤੌਰ ਦੇ ਉੱਤੇ ਨਸ਼ਿਆਂ ਨੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਕੀਤਾ ਅੱਜ ਆਪਾਂ ਸਭ ਜਾਣਦੇ ਹਾਂ ਪੰਜਾਬ ਦੇ ਪੁੱਤ ਜਿਨ੍ਹਾਂ ਨੇ ਜਮਰਾਉਂਦ ਦਾ ਕਿਲਾ ਜਿਹੜਾ ਸੀ ਉਹ ਸਾਰਿਆਂ ਤੇ ਦਰਾ ਖੈਬਰ ਦੇ ਰਾਈ ਆਉਣ ਵਾਲੇ ਹਮਲਾਵਰਾਂ ਨੂੰ ਰੋਕਿਆ ਅੱਜ ਉਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਸੂਈਆਂ ਤੇ ਟੀਕਿਆਂ ਦੇ ਨਾਲ ਨਸ਼ਿਆਂ ਦੇ ਰਾਈ ਕਿਵੇਂ ਬਰਬਾਦ ਕੀਤਾ ਜਾ ਰਿਹਾ ਇਹ ਸਮਾਜਿਕ ਤੌਰ ਤੇ ਪਰਿਵਾਰਕ ਤੌਰ ਤੇ ਵੀ ਸਾਡੇ ਵਿੱਚ ਬਹੁਤੀਆਂ ਖੁਸ਼ੀਆਂ ਨਹੀਂ ਨੇ ਕਿਉਂਕਿ ਇਹਦਾ ਮੈਂ ਇੱਕ ਕਾਰਨ ਸਮਝਦਾ ਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਖਖੜੀਆਂ ਸੁਹਾਵੀਆਂ ਲਗੜੀਆਂ ਅੱਕ ਗੰਠ ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਿ ਸਹਿ ਗੰਠ ਅਸੀਂ ਧਰਮ ਤੋਂ ਦੂਰ ਹੋਏ ਆਂ ਅਸੀਂ ਗੁਰੂ ਤੋਂ ਦੂਰ ਹੋਏ ਆਂ ਖਖੜੀਆਂ ਵੀ ਸੋਹਣੀਆਂ ਲੱਗਦੀਆਂ ਜੇ ਉਹ ਅੱਕ ਦੇ ਨਾਲ ਜੁੜੀਆਂ ਹਨ ਪਰ ਉਹ ਅੱਕ ਤੋਂ ਟੁੱਟ ਜਾਣ ਉਹ ਤੁੰਬੇ ਤੁੰਬੇ ਹੋ ਕੇ ਹਵਾ ਦੇ ਵਿੱਚ ਉੱਡ ਜਾਂਦੀਆਂ ਨੇ ਅਸੀਂ ਜਦੋਂ ਧਰਮ ਤੋਂ ਦੂਰ ਹੋਵਾਂਗੇ ਤੇ ਸਾਡੀ ਜਿਹੜੀ ਹਾਲਤ ਹੈ ਇਹੀ ਹੋਣੀ ਹੈ ਇਸ ਕਰਕੇ ਅੱਜ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗੁਰੂ ਪੰਥ ਦੇ ਨਾਲ ਜੁੜਨ ਦੀ ਵੱਡੀ ਲੋੜ ਹੈ ਤੇ ਮੈਂ ਨਾਲ ਹੀ ਬੇਨਤੀ ਕਰਦਾ ਹਾਂ ਕਿ ਸਾਡੇ ਆਪਸੀ ਵਖਰੇਵੇਂ ਕੋਈ ਇੰਨੇ ਵੀ ਵੱਡੇ ਨਹੀਂ ਕਿ ਸਾਡੇ ਆਪਸੀ ਵਖਰੇਵਿਆਂ ਦਾ ਲਾਭ ਕੋਈ ਦੂਜਾ ਲੈ ਜਾਵੇ ਤੇ ਸਾਡੇ ਵਿੱਚ ਧੜੇਬੰਦੀ ਇਤਨੀ ਜ਼ਿਆਦਾ ਵੱਧ ਜਾਵੇ ਇੱਕ ਸਿੱਖ ਦੂਜੇ ਸਿੱਖ ਨੂੰ ਆਪਣਾ ਦੁਸ਼ਮਣ ਜਾਂ ਵੈਰੀ ਮੰਨੇ ਸਾਨੂੰ ਤੇ ਸਾਡੇ ਗੁਰੂ ਨੇ ਉਪਦੇਸ਼ ਦਿੱਤਾ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ ਅਸੀਂ ਸਾਰਿਆਂ ਦੇ ਸੱਜਣਾਂ ਫੇਰ ਕੁਛ ਇਹ ਵੀ ਭੁਲੇਖੇ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ ਕਿ ਜਿਹੜੇ 2 ਦਸੰਬਰ ਨੂੰ ਹੁਕਮਨਾਮੇ ਜਾਰੀ ਹੋਏ ਨੇ ਉਹਨਾਂ ਦੇ ਬਾਰੇ ਸ਼ਾਇਦ ਜਿਹੜੇ ਨਵੇਂ ਸਿੰਘ ਸਾਹਿਬ ਨੇ ਇਹ ਪਤਾ ਨਹੀਂ ਕੀ ਕਰਨਗੇ ਮੈਂ ਸਾਰੀ ਕੌਮ ਨੂੰ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੇ ਵੀ ਹੁਕਮਨਾਮੇ 2 ਦਸੰਬਰ ਨੂੰ ਗੁਰਮਤ ਦੀ ਰੌਸ਼ਨੀ ਦੇ ਵਿੱਚ ਨਿਕਲੇ ਨੇ ਕਿਉਂਕਿ ਜਿਹੜੇ ਵੀ ਹੁਕਮਨਾਮੇ ਗੁਰਮਤ ਦੀ ਰੌਸ਼ਨੀ ਦੇ ਵਿੱਚ ਨਿਕਲਦੇ ਨੇ ਉਹਨਾਂ ਹੁਕਮਨਾਮਿਆਂ ਦੇ ਵਿੱਚ ਕੋਈ ਵੀ ਫੇਰਬਦਲ ਨਹੀਂ ਕੀਤਾ ਜਾ ਸਕਦਾ ਨਾ ਕਿਸੇ ਨੂੰ ਕੋਈ ਹੱਕ ਹੈ ਜਿੱਥੋਂ ਤੱਕ ਹੋਰ ਛੋਟੇ-ਛੋਟੇ ਮਸਲੇ ਨੇ ਭਰਤੀ ਦਾ ਮਸਲਾ ਜਾਂ ਮੈਂਬਰੀ ਜਿਹੜੀ ਕਮੇਟੀ ਹੈ 507 ਮੈਂਬਰੀ ਉਹਦੇ ਬਾਰੇ ਨਜ਼ਰਸਾਨੀ ਕੀਤੀ ਜਾ ਸਕਦੀ ਹੈ ਪਰ ਮੈਂ ਇਹ ਤਖਤ ਸਾਹਿਬ ਦੀ ਫਸੀਲ ਤੋਂ ਸਮੂਹ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ 2 ਦਸੰਬਰ ਨੂੰ ਹੁਕਮਨਾਮੇ ਗੁਰਮਤ ਦੀ ਰੋਸ਼ਨੀ ਦੇ ਵਿੱਚ ਕਿਉਂਕਿ ਜਿਹੜੇ ਹੁਕਮਨਾਮੇ ਨਿਕਲਦੇ ਨੇ ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ ਇਦਾਂ ਦੀ ਕੋਈ ਵੀ ਗੱਲ ਨਹੀਂ ਹੈ ਸਾਡੀ ਇੱਕੋ ਇੱਕ ਮਨਸ਼ਾ ਜਿਹੜੀ ਆ ਉਹ ਪੰਥ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਸਭ ਜਾਣਦੇ ਆ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਪਧਤ ਤਪੁਣਾ ਅੱਜ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਵੱਡੇ ਪੱਧਰ ਤੇ ਚੱਲ ਰਿਹਾ ਹੈ ਔਰ ਜਿਸ ਪੱਧਰ ਤੇ ਅੱਜ ਸਿੱਖ ਕੌਮ ਨੂੰ ਪ੍ਰਚਾਰ ਕਰਨਾ ਚਾਹੀਦਾ ਹੈ ਉਸ ਪੱਧਰ ਦੇ ਉੱਤੇ ਆਪਾਂ ਦੇਖ ਰਹੇ ਹਾਂ ਕਿ ਹੇਠਲੇ ਗਰੀਬ ਤਬਕੇ ਤੱਕ ਸਾਡੀ ਕਿੱਥੇ ਪਹੁੰਚ ਐ ਅੱਜ ਪੰਜਾਬ ਦੇ ਵਿੱਚ ਹੀ ਸਿੱਖਾਂ ਨੂੰ ਘਟ ਗਿਣਤੀ ਕੌਮ ਬਣਾਉਣ ਦੇ ਲਈ ਇੱਥੇ ਬਾਹਰ ਤੋਂ ਲਿਆ ਕੇ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਪ੍ਰਵਾਸ ਕਰਵਾਇਆ ਜਾ ਰਿਹਾ ਹੈ ਔਰ ਪੰਜਾਬ ਜਿਹੜਾ ਸਿੱਖਾਂ ਦਾ ਹੋਮਲੈਂਡ ਹੈ ਇੱਥੇ ਹੀ ਸਿੱਖ ਘਟ ਗਿਣਤੀ ਦੇ ਵਿੱਚ ਕੀਤੇ ਜਾ ਰਹੇ ਨੇ ਤੇ ਜੇ ਸਿੱਖ ਇੱਥੇ ਘਟ ਗਿਣਤੀ ਦੇ ਵਿੱਚ ਹੋ ਗਏ ਨੇ ਅਸੀਂ ਫਿਰ ਕਿਸੇ ਪਾਸੇ ਜਾਵਾਂਗੇ ਕੁੱਲ ਦੁਨੀਆ ਦੇ ਸਿੱਖਾਂ ਦੀਆਂ ਆਪਣੀਆਂ ਸਮੱਸਿਆਵਾਂ ਨੇ ਵੱਖ-ਵੱਖ ਰਾਜਾਂ ਦੇ ਵਿੱਚ ਵੱਸਣ ਵਾਲੇ ਸਿੱਖ ਸਾਡੇ ਭਰਾ ਨੇ ਸਾਡੀ ਕੌਮ ਦਾ ਜਿਹੜਾ ਏਜੰਡਾ ਹੈ ਉਹ ਸਰਬੱਤ ਦੇ ਭਲੇ ਦਾ ਏਜੰਡਾ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੋਂ ਮੈਂ ਕੌਮ ਨੂੰ ਅਪੀਲ ਕਰਦਾ ਵਾਂ ਅੱਜ ਇੱਕ ਮੁੱਠ ਹੋਂ ਦੀ ਲੋੜ ਹੈ ਗੁਰੂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਆਉਣ ਦੀ ਲੋੜ ਹੈ ਕਿਉਂਕਿ ਸਾਡਾ ਜਿਹੜਾ ਸਾਡੀ ਵੱਖਰੀ ਹੋਂਦ ਨੂੰ ਨਹੀਂ ਮੰਨਦੇ ਨੇ ਸਾਡੀ ਵੱਖਰੀ ਪਛਾਣ ਤੇ ਸਵਾਲ ਖੜੇ ਕਰਦੇ ਨੇ ਉਹ ਇੱਕ ਮੁੱਠ ਨੇ ਪਰ ਅਸੀਂ ਜਿਨ੍ਹਾਂ ਨੇ ਆਪਣੀ ਪਛਾਣ ਨੂੰ ਕਾਇਮ ਰੱਖਣਾ ਹੈ ਅਸੀਂ ਵਖਰੇਵਿਆਂ ਦੇ ਵਿੱਚ ਆ ਮੈਂ ਬੇਨਤੀ ਕਰਾਂ ਪਿਛਲੇ ਸਮੇਂ ਦੇ ਵਿੱਚ ਤੁਸੀਂ ਪੜੋ ਬਾਬਾ ਸਾਹਿਬ ਸਿੰਘ ਦੀ ਵੇਦੀ ਸੰਤ ਕਰਤਾਰ ਸਿੰਘ ਦੀ ਖਾਲਸਾ ਪਿੰਡਰਾ ਵਾਲੇ ਸੰਤ ਈਸ਼ਰ ਸਿੰਘ ਦੀ ਸੰਤ ਬਾਬਾ ਆਨੰਦ ਸਿੰਘ ਦੀ ਭਾਈ ਕਾਨ ਸਿੰਘ ਦੀ ਨਾਬਾ ਗਿਆਨੀ ਦਿੱਤ ਸਿੰਘ ਦੀ ਅਤੇ ਹੋਰ ਬੜੇ ਮਹਾਂਪੁਰਸ਼ ਬਹੁਤ ਜ਼ਿਆਦਾ ਕਈਆਂ ਦੇ ਨਾਮ ਹੋ ਸਕਦੇ ਮੈਨੂੰ ਵਿਸਰਜਣ ਇਹਨਾਂ ਨੇ ਪ੍ਰੈਕਟੀਕਲ ਸੰਗਤ ਦੇ ਵਿੱਚ ਵਿਚਰ ਕੇ ਜਿਵੇਂ ਕੌਮ ਦੀ ਸੇਵਾ ਕੀਤੀ ਤੇ ਕੌਮ ਦੀ ਸੇਵਾ ਤੋਂ ਬਾਅਦ ਆਪਾਂ ਸਭ ਜਾਣਦੇ ਆਂ ਕਿਵੇਂ ਸੰਗਤਾਂ ਨੂੰ ਰੰਗ ਲੱਗਾ ਅੱਜ ਸਾਨੂੰ ਕਿਰਦਾਰ ਬਣਾਉਣ ਦੀ ਲੋੜ ਹੈ ਜੇ ਕਿਰਦਾਰ ਬਣਾਵਾਂਗੇ ਤਾਂ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਰਹਿਮਤਾਂ ਸਾਨੂੰ ਸਾਰਿਆਂ ਨੂੰ ਮਿਲਣਗੀਆਂ ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਗੁਰਮਖੋ ਅੱਜ ਕੌਮ ਨੂੰ ਇੱਕ ਮੁੱਠ ਹੋਣ ਦੀ ਵੱਡੀ ਲੋੜ ਹੈ ਇੱਕ ਮੁੱਠ ਹੋਵਾਂਗੇ ਤੇ ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਸਾਨੂੰ ਪ੍ਰਾਪਤ ਹੋਣ ਗਿਆ ਗੁਰਬਾਣੀ ਦਾ ਇੱਕ ਫਰਮਾਨ ਹੈ ਕਿ ਮੈਂ ਸਮਾਪਤੀ ਕਰੂੰਗਾ ਪਾਤਸ਼ਾਹ ਕਹਿੰਦੇ ਨੇ ਕਿ ਜੇ ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜੇ ਖਿੰਚੇ ਤੇ ਜਾਏ ਨਾਨਕ ਹਸਤੀ ਕੁੰਡੇ ਬਾਹਰ ਫਿਰ ਫਿਰ ਉੱਜੜ ਪਾਏ ਜੇ ਤੇ ਹਾਥੀ ਦੇ ਉੱਤੇ ਹੋਵੇ ਕੁੰਡਾ ਤੇ ਉਹ ਕਾਬੂ ਦੇ ਵਿੱਚ ਚੱਲਦਾ ਪਰ ਜੇ ਉਹਦੇ ਸਿਰ ਤੇ ਕੁੰਡਾ ਨਾ ਹੋਵੇ ਉਹ ਜਾੜ ਵਾਲੇ ਪਾਸੇ ਚੱਲਦਾ ਸਾਡੇ ਸਿਰ ਦੇ ਉੱਤੇ ਗੁਰਮਤਿ ਸਿਧਾਂਤ ਦਾ ਕੁੰਡਾ ਹੈ ਉਨੂੰ ਆਪਾਂ ਕਾਇਮ ਰੱਖਣਾ ਹੈ ਮੈਂ ਬਹੁਤ ਵਾਰੀ ਇਹ ਪਹਿਲਾਂ ਵੀ ਬੇਨਤੀ ਕੀਤੀ ਮੈਂ ਦੁਹਰਾਉਣਾ ਵਾਂ ਕਿ ਸਿੱਖ ਦੇ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਪਰੇ ਉਜਾੜ ਸਾਡੇ ਲਈ ਪਹਿਲਾਂ ਗੁਰੂ ਗ੍ਰੰਥ ਹੈ ਗੁਰੂ ਪੰਥ ਹੈ ਪੰਥ ਦੀਆਂ ਰਵੈਤਾਂ ਨੇ ਅੱਜ ਜਿੱਡੇ ਮਾਰੂ ਹਮਲੇ ਨੇ ਸਾਡੇ ਤੇ ਅਰਦਾਸਾਂ ਤੱਕ ਸਾਡੀਆਂ ਬਦਲੀਆਂ ਜਾ ਰਹੀਆਂ ਨੇ ਇਹ ਗੁੰਗੇ ਤੇ ਬੋਲੇ ਬਣਨ ਦਾ ਸਮਾਂ ਨਹੀਂ ਹੈ ਪੰਥ ਦੇ ਜਾਗਣ ਦਾ ਸਮਾਂ ਤੇ ਮੈਂ ਪੰਥ ਨੂੰ ਭਰੋਸਾ ਦਿਵਾਉਣਾ ਵਾਂ ਕਿ ਅਸੀਂ ਗੁਰਮਤਾਸ਼ੇ ਦੇ ਮੁਤਾਬਕ ਚੱਲਾਂਗੇ ਅਸੀਂ ਧਰਮ ਪ੍ਰਚਾਰ ਦੀ ਇਹੋ ਜੀ ਲਹਿਰ ਵਿਡਾਂਗੇ ਹਰ ਪਤਿਤ ਬੱਚੇ ਤੱਕ ਪਹੁੰਚਾਂਗੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਵੀਰਾਂ ਨੂੰ ਨੀਵੇਂ ਜਾਂ ਨੀਚ ਕਹਿ ਕੇ ਡੇਰਿਆਂ ਵਾਲੇ ਖਿੱਚ ਰਹੇ ਨੇ ਅਸੀਂ ਗੁਰਮਤ ਪ੍ਰਚਾਰ ਦੀ ਲਹਿਰ ਛੇੜ ਕੇ ਵਾਪਸ ਉਹਨਾਂ ਨੂੰ ਸਿੱਖੀ ਦੇ ਦਾਰੇ ਦੇ ਵਿੱਚ ਲਿਆਵਾਂਗੇ ਮੈਂ ਸਾਰੀਆਂ ਹੀ ਸੰਪਰਦਾਵਾਂ ਮਿਹੰਗ ਸਿੰਘ ਜਥੇਬੰਦੀਆਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਕਾਰ ਸੇਵਾ ਵਾਲੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਕਿਤੇ ਤੁਹਾਨੂੰ ਲੱਗੇ ਇਹ ਸਾਡੇ ਵਿੱਚ ਕੋਈ ਨੁਕਸ ਹੈ ਅਸੀਂ ਪੰਥ ਦੇ ਅਸੂਲਾਂ ਤੋਂ ਟੁੱਟ ਰਹੇ ਆ ਤਾਂ ਉਸ ਵੇਲੇ ਸਾਨੂੰ ਤੁਸੀਂ ਕਹਿ ਦਿਓ ਇਹ ਜਥੇਦਾਰੀ ਨਹੀਂ ਆ ਇਹ ਸੇਵਾਦਾਰੀ ਆ ਆਖਰੀ ਸਾਹ ਤੱਕ ਪੰਥ ਦੀ ਚੜ੍ਹਦੀ ਕਲਾ ਦੇ ਲਈ ਅਸੀਂ ਜੂਝਾਂਗੇ ਪੰਥ ਦੀ ਵਖਰੀ ਹੋਣ ਵਖਰੀ ਹਸਤੀ ਜਿਹੜੀ ਪਾਤਸ਼ਾਹ ਨੇ ਦਿੱਤੀ ਆ ਨਾ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਅਸੀਂ ਉਹਦੇ ਧਰਨੀ ਆ ਤੇ ਪਾਤਸ਼ਾਹ ਦੇ ਆਸ਼ੇ ਦੇ ਮੁਤਾਬਕ ਚੱਲਾਂਗੇ ਮੈਂ ਕੋਟਾਨ ਕੋਟ ਧੰਨਵਾਦ ਕਰਦਾ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰੂ ਨਾਨਕ ਪਾਤਸ਼ਾਹ ਦਾ ਦਾਸ ਪੰਥ ਦਾ ਇੱਕ ਨਿਮਾਣਾ ਜੀ ਸੇਵਾਦਾਰ ਤੇ ਸੇਵਾਦਾਰ ਹੋਣ ਦੇ ਨਾਤੇ ਮੈਂ ਪੰਥ ਨੂੰ ਫੇਰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵੀ 2 ਦਸੰਬਰ ਨੂੰ ਗੁਰਮਤ ਦੀ ਰੋਸ਼ਨੀ ਦੇ ਵਿੱਚ ਹੁਕਮਨਾਮੇ ਨਿਕਲੇ ਨੇ ਉਹਦੇ ਨਾਲ ਤਬਦੀਲੀ ਕਰਨ ਦਾ ਹੱਕ ਕਿਸੇ ਨੂੰ ਨਹੀਂ ਆ ਕਿਉਂਕਿ ਜਿਹੜੇ ਵੀ ਗੁਰਮਤ ਦੀ ਰੋਸ਼ਨੀ ਚ ਕੋਈ ਹੁਕਮਨਾਮੇ ਨਿਕਲਦੇ ਨੇ ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ ਝੂਠੇ ਨੈਰੇਟਿਵ ਤੋਂ ਬਚੀਏ ਇਹ ਤਖਤ ਵੀ ਸਾਡੇ ਨੇ ਇਹ ਗੁਰੂ ਪਾਤਸ਼ਾਹ ਦੇ ਅਸਥਾਨ ਨੇ ਇਹ ਪੰਥ ਦੇ ਹੱਥਾਂ ਦੇ ਵਿੱਚ ਸ਼ੋਭਦੇ ਨੇ ਨਹੀਂ ਤੇ ਆਪਾਂ ਸਭ ਜਾਣਦੇ ਗੱਲ ਦਖਣ ਤੋਂ ਸ਼ੁਰੂ ਹੋਈ ਹੈ ਦਿੱਲੀ ਤੇ ਦਿੱਲੀ ਤੋਂ ਹਰਿਆਣਾ ਤੇ ਬਾਰਡਰ ਨੇੜੇ ਜੇ ਮੈਂ ਗੁਰੂ ਪੰਥ ਨੂੰ ਅਪੀਲ ਕਰਦਾ ਕਿ ਆਓ ਕੌਮ ਦੇ ਇੱਕ ਨਿਸ਼ਾਨ ਦੇ ਥੱਲੇ ਇਕੱਠੇ ਹੋਈਏ ਪੁੱਲ ਗਲਤੀ ਦੀ ਮਾਫੀ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੱਸੀ ਕਿ ਬੀਤੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਜਥੇਦਾਰ ਸ਼੍ਰੀ ਕਰਤਖ ਸਾਹਿਬ ਦੇ ਗਿਆਨੀ ਰਗੂਵੀਰ ਸਿੰਘ ਨੂੰ ਵੀ ਹਟਾ ਦਿੱਤਾ ਗਿਆ ਸੀ ਇਸ ਤੋਂ ਇਲਾਵਾ ਤੱਕ ਸ਼੍ਰੀ ਕਿਸਕਰ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ ਉਹਨਾਂ ਦੀ ਸੇਵਾਮਾ ਖਤਮ ਕਰ ਦਿੱਤੀਆਂ ਗਈਆਂ ਸੀ ਜਿਸ ਤੋਂ ਬਾਅਦ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤਖਤ ਸ਼੍ਰੀ ਕਿਸਕਰ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੀ ਅਦਾ ਦਿੱਤਾ ਗਿਆ ਇਹਨਾਂ ਨੂੰ ਜਥੇਦਾਰ ਦੇ ਵਜੋਂ ਸੇਵਾ ਸੰਭਾਲੀ ਗਈ ਹੈ ਤੁਹਾਨੂੰ ਦੱਸਦੀ ਕਿ ਤੜਕਸਾਰ ਹੀ ਅੱਜ ਉਹਨਾਂ ਦੀ ਦਸਤਾਰਬੰਦੀ ਸਕਸ਼੍ਰੀ ਕੇਸਗੜ ਸਾਹਿਬ ਦੇ ਵਿੱਚ ਕੀਤੀ ਗਈ ਹੈ ਜਿਸ ਤੋਂ ਬਾਅਦ ਕੁਝ ਸਿੱਖ ਜਥੇਬੰਦੀਆਂ ਦੇ ਵੱਲੋਂ ਵੱਡੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਨਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਇਸ ਦਾ ਤਿੱਖਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਬੁੱਤ ਸਿੰਘ ਰਾਣਾ ਪੰਜਾਬ ਲੁੱਕ ਚੈਨਲ